Amritsar ਦੇ ਭਗਤਾਂ ਵਾਲਾ ਦਾਣਾ ਮੰਡੀ ਵਿੱਚ ਝੋਨੇ ਦੀ ਨਵੀਂ ਫਸਲ ਲੈ ਕੇ ਪਹੁੰਚੇ ਕਿਸਾਨਾਂ ਨੇ ਮੰਡੀ ਵਿੱਚ ਆ ਰਹੀਆਂ ਮੁਸ਼ਕਲਾਂ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੱਤੀ। ਮੰਡੀ ਪ੍ਰਬੰਧਕਾਂ ਵੱਲੋਂ ਐਂਟਰੀ ਗੇਟ ਤੇ ਲਿਖਿਆ ਗਿਆ ਹੈ ਕਿ ਝੋਨੇ ਦੀ ਨਮੀ ਸਤਾਰਾਂ ਪ੍ਰਤੀਸ਼ਤ ਤੋਂ ਵੱਧ ਨਹੀਂ ਹੋਣੀ ਚਾਹੀਦੀ। ਇਸੇ ਸ਼ਰਤ ਨੂੰ ਲੈ ਕੇ ਕਿਸਾਨ ਨਿਰਾਸ਼ ਨਜ਼ਰ ਆਏ ਹਨ। ਆੜ੍ਹਤੀ ਯੂਨੀਅਨ ਦੇ ਪ੍ਰਧਾਨ ਦਾ ਕਹਿਣਾ ਹੈ ਕਿ ਅੱਜ ਜਿਹੜੀ ਫਸਲ ਆ ਰਹੀ ਹੈ, ਉਹ ਅੱਜ ਨਹੀਂ, ਪਿਛਲੇ ਘੱਟੋ-ਘੱਟ ਦਸ ਪੰਦਰਾਂ ਦਿਨ ਤੋਂ ਆ ਰਹੀ ਹੈ। ਉਹ ਪੰਦਰਾਂ ਸੌ ਨੌਂ ਦੀ ਆ ਰਹੀ ਹੈ, ਜਿਹੜੀ ਸਰਕਾਰ ਨੇ ਅੱਜ ਤੋਂ ਖਰੀਦ ਸ਼ੁਰੂ ਕੀਤੀ ਹੈ।
ਉਹਦਾ ਰੇਟ ਅੱਜ ਚੌਵੀ ਸੌ ਰੁਪਏ ਨੂੰ, ਪੱਚੀ ਸੌ ਨੂੰ, ਵੱਧ ਤੋਂ ਵੱਧ ਵੱਧ ਤੋਂ ਵੱਧ ਸਤਾਈ ਸੌ ਨੂੰ ਵਿਕੀ ਹੈ, ਠੀਕ ਹੈ ਜੀ।
ਵੇਖੋ, ਜਿਹੜਾ ਮੰਡੀ ਦੇ ਵਿੱਚ ਫਸਲ ਆ ਰਹੀ ਆ, ਉਹ ਅੱਜ ਨਹੀਂ, ਪਿਛਲੇ ਘੱਟੋ ਘੱਟ ਦਸ ਪੰਦਰਾਂ ਦਿਨ ਤੋਂ ਆ ਰਹੀ ਆ।
ਤੇ ਜਿਹੜਾ ਪਰਮਲ ਦਾ ਰੇਟ ਹੈ, ਉਹ ਤੇਈ ਸੌ ਤੇ ਉਨਾਨਵੇਂ ਰੁਪਏ ਜਿਹੜਾ ਗਵਰਨਮੈਂਟ ਨੇ ਰੇਟ ਕੱਢਿਆ।
ਉਹ ਪੰਦਰਾਂ ਸੌ ਨੌਂ ਦੀ ਵੈਰਾਈਟੀ ਆ, ਉਹ ਪ੍ਰਾਈਵੇਟ ਪਲੇਅਰ ਨੇ ਲੈਣੀ ਆ। ਜਿਹੜੀ ਸਰਕਾਰ ਨੇ ਅੱਜ ਤੋਂ ਪਰਚੇਜ ਸ਼ੁਰੂ ਕੀਤੀ ਆ, ਉਹ paddy ਦੀ ਪਰਚੇਜ ਆ।
ਉਹ ਪਰਮਲ ਦੇ ਰੇਟ ਤੇ ਅੱਜ ਕਿਸਾਨਾਂ ਦੀ ਪੁੱਤਾਂ ਪਾਲੀ ਹੋਈ ਬਾਸਮਤੀ ਜਿਹੜੀ ਆ, ਉਹ ਅੱਜ ਵਿਕਦੀ ਪਈ ਆ।
ਉਹ ਮੈਨੂੰ ਨਹੀਂ ਲੱਗਦਾ ਕੋਈ ਪ੍ਰਬੰਧ ਤੇ ਤਾਂ ਹੀ ਉਹ ਕਰਨਗੇ ਜੇ ਥੱਲੇ ਗਰਾਊਂਡ ਲੈਵਲ ਤੇ ਪਰਮਲ ਕੋ ਆਊਗੀ ਸਤਾਰਾਂ moisture ਵਾਲੀ।
ਇਹਦਾ ਕਰਕੇ ਅਸੀਂ ਕਹਿੰਦੇ ਕਿ ਇਹਦਾ ਵੀ ਭਾਅ ਜਿਹੜਾ ਕਰਨਾ ਚਾਹੀਦਾ ਵੀ ਤਿੰਨ ਹਜ਼ਾਰ ਤੋਂ ਘੱਟ ਨਾ ਵਿਕੇ, ਜੇ ਥੱਲੇ ਨਾ ਚੁੱਕੇ ਤੇ ਗਵਰਨਮੈਂਟ ਪਰਚੇਜ ਕਰੇ, ਇਹਦੀ ਤਿੰਨ ਹਜ਼ਾਰ ਇਹਦਾ ਭਾਅ ਕਰੇ।
ਪਰ ਉਹ ਨਾ ਤੇ ਜੇ ਦਸ ਦਿਨ ਪਰਮਲ ਆਉਣੀ ਆ ਤੇ ਨਾ ਉਹਦੇ ਕੋਈ ਮੈਨੂੰ ਲੱਗਦੇ ਪ੍ਰਬੰਧ ਆ।
ਇਹਦਾ ਜਿਸ ਤਰ੍ਹਾਂ ਮੂੰਗੀ, ਦਾਲ, ਜਿੱਦਾਂ ਜਵਾਰ, ਕੋਈ ਹੋਰਾਂ ਚੀਜ਼ਾਂ ਦੀ ਮਤਲਬ ਰੇਟ ਆ, ਬਾਸਮਤੀ ਦਾ ਵੀ ਰੇਟ ਸਰਕਾਰ ਚੱਕੇ ਤੇ ਜਿਹੜਾ ਵਪਾਰੀ ਆ, ਉਹ ਪ੍ਰੋਟੈਕਟ ਕਰੇ ਕਿਸਾਨਾਂ।
ਪਰ ਜਿੱਥੋਂ ਤੱਕ ਸਰਕਾਰ ਨੂੰ ਪ੍ਰਬੰਧ ਚਾਹੀਦੇ ਆ, ਸਰਕਾਰ ਨੂੰ ਚਾਹੀਦਾ ਵੀ ਗਰਾਊਂਡ ਲੈਵਲ ਤੇ ਆ ਕੇ ਵੇਖੇ ਵੀ ਕਿਸਾਨ ਦੀ ਮੁਸ਼ਕਲ ਕੀ ਆ। ਉਸ ਬੰਨੇ ਸਰਕਾਰ ਦਾ ਕੋਈ ਧਿਆਨ ਨਹੀਂ। ਉੱਥੇ ਦਫ਼ਤਰਾਂ 'ਚ ਬੈਠ ਕੇ ਪੰਦਰਾਂ ਦਿਨ ਜਿਹੜੀ ਆ paddy ਦੀ ਪਰਚੇਜ ਪਹਿਲਾਂ ਸ਼ੁਰੂ ਕਰਤੀ ਤੇ ਗਰਾਊਂਡ ਲੈਵਲ ਤੇ ਆ ਕੇ ਵੇਖਣ ਕਿੱਥੇ paddy ਹੈਗੀ ਮੰਡੀ ਦੇ ਵਿੱਚ।
ਕਿਸਾਨ ਇੰਨੀ ਜਲਦੀ
ਆ ਤਿੰਨ ਲੱਖ ਤੋੜਾ ਵਜੇ ਇੱਕ ਵੀ ਬੋਰੀ ਕੱਢ ਦਿਓ ਜੇ ਗਵਰਨਮੈਂਟ ਦੇ ਖਰੀਦਣ ਵਾਲੀ ਆ।
ਵੇਖੋ ਜੀ, ਇੱਕ ਤੇ ਐਤਕੀ ਇਹ ਹੋਇਆ ਕਿ ਬਾਰਿਸ਼ ਬੜੀ ਰਹੀ ਘੱਟ।
ਲੋੜ ਕੀ ਆ? ਲੋੜ ਆ ਕਿਸਾਨ ਨੂੰ ਰਸਤੇ ਦੀ।
ਬਾਰਿਸ਼ ਕਰਕੇ ਹੌਲੀ ਹੌਲੀ ਮਾਲ ਆਉਂਦਾ ਸੀ। ਜਿਹਦੇ ਕੋਲ ਦਸ ਕਿੱਲੇ ਆ, ਉਹ ਇੱਕੇ ਦਿਨ ਹੀ ਫੁੱਲ ਬਹੁਤ ਵੱਡੇ ਹੋ ਗਏ, ਉਹ ਇੱਕੇ ਦਿਨ ਹੀ ਦਸ ਕਿੱਲੇ ਕਢਾ ਕੇ ਤੇ ਉਹ ਟਰਾਲਿਆਂ 'ਚ ਲੈ ਕੇ ਆ ਰਿਹਾ।
ਜਿਹਦੇ ਜਿਹੜਾ ਸਾਨੂੰ ਕਿਸਾਨ ਜਦੋਂ ਇਹਨਾਂ ਵੋਟਾਂ ਲੈਣੀਆਂ ਉਦੋਂ ਕਹਿੰਦੇ ਸਾਡਾ ਅੰਨਦਾਤਾ ਵਾ। ਅੱਜ ਅੰਨਦਾਤਾ ਇਹਨਾਂ ਨੂੰ ਦਿਖਦਾ ਨਹੀਂ, ਸੜਕਾਂ ਤੇ ਰੋਲ ਰਿਹਾ।
ਠੀਕ ਹੈ ਨਾ? ਉਹਦਾ ਡਰਿਆ ਉਹ ਵੀ ਮਤਲਬ ਅੱਗੇ ਕਿੱਦਾਂ ਮੌਸਮ ਆ, ਇਹ ਚਲਾ ਰਿਹਾ ਨੈਟ ਤੋਂ।
ਇੱਕ ਤੁਹਾਡੇ ਮਾਧਿਅਮ ਰਾਹੀਂ ਤੁਹਾਨੂੰ ਦੱਸ ਦਈਏ, ਸੈਂਟਰ ਸਰਕਾਰ ਨੇ ਸਾਨੂੰ ਬ੍ਰਿਜ ਪਾਸ ਕਰ ਦਿੱਤਾ।
ਅੱਜ ਕੱਲ੍ਹ ਸਾਰੇ ਕਿਸਾਨ ਵੀ ਜਿਹੜੇ ਆ, ਨੈਟ ਵੇਂਦੇ ਆ।
ਡੇਢ ਕਿਲੋਮੀਟਰ ਦੇ ਟੋਟੇ ਨਾਲ ਮੰਡੀ ਦੇ ਵਿੱਚੋਂ ਬਾਈਪਾਸ ਜਾ ਕੇ ਤੇ ਅਸੀਂ ਤਰਨਤਾਰਨ ਰੋਡ ਤੇ ਚੜ੍ਹ ਜਾਣਾ।
ਇਹੋ ਬੱਦਲ ਤੋਂ ਡਰਦੇ ਹੀ ਜਿਹੜੇ ਆ, ਉਹਦੀ ਕਟਾਈ ਕਰੀ ਜਾ ਰਹੇ ਤੇ ਇੱਕਦਮ ਪੰਦਰਾਂ ਦਿਨਾਂ ਦੇ ਵਿੱਚ ਲੱਗਾ ਕਮੀ, ਉਹ ਇਹਨਾਂ ਤੇ ਮਾਲ ਕਰਦਾ।
ਪੰਜਾਬ ਸਰਕਾਰ ਸਾਨੂੰ ਡੇਢ ਕਿਲੋਮੀਟਰ ਦਾ ਟੋਟਾ ਨਹੀਂ ਦੇ ਰਹੀ, ਜਿਹੜੀ ਮੰਡੀ ਦੇ ਵਿੱਚ ਤਿੰਨ ਲੱਖ ਬੋਰੀ ਦੀ ਰੈਵਲ ਹੈ ਪੰਦਰਾਂ ਸੌ ਨੌਂ ਦੀ। ਤੇ ਕਿਸਾਨ ਤੁਸੀਂ ਵੇਖੋ ਸੜਕਾਂ ਤੇ ਰੋਲ ਆ, ਬਾਰਾਂ ਬਾਰਾਂ ਘੰਟੇ ਹੋ ਗਏ, ਹੁਣ ਵੀ ਜਾਮ ਦੇ ਵਿੱਚ ਲੱਗੇ ਆ।
ਅੱਜ ਇੰਨਾ ਮਾਲ ਜ਼ਿਆਦਾ ਜਮ੍ਹਾਂ ਹੋ ਗਿਆ ਕਿ ਹੁਣ ਦੋ ਦਿਨ ਬੰਦ ਕਰਨੀ ਪੈ
ਤੁਸੀਂ ਜ਼ਰੂਰ ਉਹਦੀ ਵੀਡੀਓ ਬਣਾ ਕੇ ਜਾਇਓ। ਸਰਕਾਰ ਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਜਿਸ ਚੀਜ਼ ਦੀ ਲੋੜ ਹੈ।
ਉਹ ਦੋ ਦਿਨ ਮੰਡੀ ਜਿਹੜੀ ਆ, ਉਹ ਬੰਦ ਰਹੂਗੀ ਤਾਂ ਕਿਸਾਨਾਂ ਨੂੰ ਵੀ ਮੰਡੀ ਬੰਦ ਇੱਕ ਵਾਰੀ ਮੰਡੀ ਦਾ ਸੁਧਾਰਾ ਹੋ ਜਾਵੇ, ਸਾਰਾ ਮਾਲ ਚੱਕਿਆ ਜਾਵੇ, ਦੋ ਜਿਹੜੀਆਂ
ਡੇਢ ਕਿਲੋਮੀਟਰ ਦਾ ਟੋਟਾ ਕੀ ਹੁੰਦਾ ਜੀ? ਸਰਕਾਰ ਵਾਸਤੇ ਡੇਢ ਕਿਲੋਮੀਟਰ ਦਾ ਟੋਟਾ ਕੀ ਆ? ਪਰ ਨਾ ਉਹ ਉੱਥੇ ਸਰਕਾਰਾਂ ਸੁੱਤੀਆਂ ਨੇ ਦਫ਼ਤਰਾਂ 'ਚ ਬਹਿ ਕੇ ਪੰਦਰਾਂ ਦਿਨ ਪਰਚੇਜ ਪਹਿਲਾਂ ਸ਼ੁਰੂ ਕਰਤੀ। ਲਓ ਇੱਕ ਵੀ ਢੇਰੀ ਕੱਢ ਕੇ ਦੱਸੋ paddy ਦੀ ਕੋਈ ਮੰਡੀ ਦੇ ਵਿੱਚ ਹੈਗੀ ਆ? ਸੋ ਮੈਂ ਤੁਹਾਡੇ ਚੈਨਲ ਰਾਹੀਂ ਅਜੇ ਵੀ ਕਹਿਣਾ ਭਾਈ ਜਾਗੋ, ਅੱਜ ਵੀ ਆ ਕੇ ਪ੍ਰਸ਼ਾਸਨ ਨੂੰ ਕਹਿਣਾ, ਵੇਖੋ ਮੰਡੀ ਨੂੰ ਰਸਤੇ ਦੀ ਕਿੱਡੀ ਵੱਡੀ ਜ਼ਰੂਰਤ ਆ, ਉਹ ਜ਼ਰੂਰਤ ਪੂਰੀ ਕਰੋ। ਕਿਸਾਨ ਵੀ ਤੁਹਾਡਾ ਸਾਡਾ ਖੱਜਲ ਖਰਾਬੀ ਤੋਂ ਬਚੇ ਤੇ ਆੜ੍ਹਤੀ ਵੀ ਬਚੇ।
ਵੇਖੋ ਜੀ, ਇੱਕਦਮ ਜਿਹੜਾ ਜਿਹੜੇ ਬੱਦਲ ਪਹਿਲਾਂ ਮੀਂਹ ਪੈਂਦਾ ਰਿਹਾ, ਠੀਕ ਹੈ ਨਾ ਜੀ, ਇੱਕਦਮ ਜਿਹੜੀਆਂ ਪੈਲੀਆਂ ਵੱਤਰ ਆਈਆਂ। ਕਿਸਾਨ ਦਾ ਕੋਈ ਕਸੂਰ ਨਹੀਂ, ਉਹਨੇ ਵਿਚਾਰੇ ਨੇ ਪੁੱਤਾਂ ਨੂੰ ਪਾਲੀ ਹੋਈ ਫਸਲ ਆ, ਉਹਨੂੰ ਡਰ ਲੱਗਦਾ। ਅੱਗੇ ਤਾਂ ਵੇਖਿਆ ਹੀ ਹੜ੍ਹਾਂ ਦੇ ਵਿੱਚ ਕੀ ਹਾਲ ਹੋਇਆ ਉਹਨਾਂ ਦਾ ਵਿਚਾਰਿਆਂ ਦਾ, ਠੀਕ ਹੈ ਜੀ। ਉਹਨਾਂ ਨੇ ਕਟਾਈ ਜਿਹੜੀ ਆ ਇੱਕਦਮ ਕਰ ਦਿੱਤੀ ਆ, ਉਹਦਾ ਕਾਰਨ ਜਿਹੜਾ ਮੰਡੀ ਇੱਕਦਮ ਜਿਹੜੀ ਭਰ ਗਈ ਆ। ਪਰ ਅਸੀਂ ਪ੍ਰਸ਼ਾਸਨ ਨੂੰ ਬੜਾ ਚਿਰ ਪਹਿਲਾਂ ਮਤਲਬ ਇਹ ਗੱਲ ਦੱਸ ਕੇ ਆਏ ਹਾਂ ਵੀ ਇੱਕਦਮ ਹੀ ਝੋਨਾ ਸ਼ੁਰੂ ਹੋਣਾ ਤੇ ਤੁਸੀਂ ਸਾਨੂੰ ਕੋਈ ਮਤਲਬ ਸਿਕਿਉਰਿਟੀ ਵਗੈਰਾ ਅਸੀਂ ਆਪਣੀ ਅਰੇਂਜ ਕੀਤੀ ਹੋਈ ਇੱਕ ਮੰਡੀ 'ਚ ਵੀਹ ਬੰਦੇ ਅਸੀਂ ਆਪਣੇ ਪਰਸਨਲ ਜਿਹੜੇ ਆ ਆੜ੍ਹਤੀ ਐਸੋਸੀਏਸ਼ਨ ਨੇ ਮਤਲਬ ਅਲਾਟ ਕੀਤੇ, ਉਹ ਦਸ ਰਾਤ ਨੂੰ, ਦਸ ਸਵੇਰੇ ਆਉਂਦੇ ਆ। ਤੇ ਅੱਜ ਪੁਲਿਸ ਪ੍ਰਸ਼ਾਸਨ ਮੈਡਮ ਆਏ ਨੇ, ਅੱਜ ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ ਇਹ ਜਿਹੜੀ ਪੁਲਿਸ ਮੁਲਾਜ਼ਮ ਆ ਉਹ ਤੁਹਾਨੂੰ ਅੱਜ ਦਵਾਂਗੇ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਜਿਹੜੇ ਬਾਈਪਾਸ ਆ ਉਹਨਾਂ ਤੇ ਜਿਹੜੇ ਕਿਸਾਨ ਆ, ਜੋ ਅਸੀਂ ਟਾਈਮ ਦਿੱਤਾ ਆ ਰਾਤ ਬਾਰਾਂ ਵਜੇ ਤੋਂ ਲਾ ਕੇ ਸਵੇਰ ਦੇ ਦਸ ਵਜੇ ਤਾਈਂ, ਜੇ ਉਹ ਪਹਿਲਾਂ ਟਰਾਲੀਆਂ ਲਿਆਉਂਦੇ ਤੇ ਉਹਨਾਂ ਨੂੰ ਬਾਈਪਾਸਾਂ ਤੇ ਰੋਕ ਦਿੱਤਾ ਜਾਵੇ, ਜਦੋਂ ਟਾਈਮ ਹੁੰਦਾ ਉਦੋਂ ਉਹਨਾਂ ਨੂੰ ਗਾੜੀ ਤੋਰ ਦਿੱਤਾ ਜਾਵੇ। ਉਹ ਮੈਡਮ ਨੇ ਵਿਸ਼ਵਾਸ ਦਵਾਇਆ ਸਾਨੂੰ ਕਿ ਅਸੀਂ ਉਹਨਾਂ ਨੂੰ ਰੋਕਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ। ਅਸੀਂ ਵੀ ਤੁਹਾਡੇ ਰਾਹੀਂ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਅਸੀਂ ਟਾਈਮ ਦਿੱਤਾ ਆ, ਜਿਹੜਾ ਟਾਈਮ ਦਿੱਤਾ ਆ ਉਸੇ ਟਾਈਮ ਤੇ ਆਓ, ਤੁਹਾਡੇ ਭਲੇ ਲਈ ਅਸੀਂ ਕਹਿੰਦੇ ਹਾਂ। ਜੇ ਮੰਡੀ 'ਚ ਮਤਲਬ ਤੁਸੀਂ ਜਾਮ ਨਾ ਲੱਗੂਗਾ, ਐਟੋਮੈਟਿਕਲੀ ਜਿਹੜਾ ਰੇਟ ਆ ਸੌ ਦੋ ਸੌ ਵਧੂਗਾ। ਹੁਣ ਅੱਜ ਜਿਹੜਾ ਸੌ ਦੋ ਸੌ ਰੇਟ ਘਟ ਗਿਆ, ਅੱਜ ਚੌਵੀ ਸੌ ਤੱਕ ਜਿਹੜੀ ਇਹਨਾਂ ਦੀ ਵਿਚਾਰਿਆਂ ਦੀ ਕਿਸਾਨਾਂ ਦੀ ਪੁੱਤਾਂ ਪਾਲੀ ਹੋਈ ਫਸਲ ਹੈ, ਚੌਵੀ ਸੌ ਰੁਪਈਏ ਨੂੰ ਵਿਕੀ ਜੇ ਤੇ ਤੇਈ ਸੌ ਪਝੱਤਰ ਰੁਪਈਏ ਸਰਕਾਰੀ ਗੌਰ ਰੇਟ ਆ ਪਰਮਲ ਦਾ ਝੋਨੇ ਦਾ ਜੀ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਘੱਟ ਤੋਂ ਘੱਟ ਤਿੰਨ ਹਜ਼ਾਰ ਭਾਅ ਜਿਹੜਾ ਸਰਕਾਰ ਚੱਕੇ, ਜੇ ਨਹੀਂ ਪ੍ਰਾਈਵੇਟ ਬਾਇਰ ਚੁੱਕਦਾ ਤੇ ਸਰਕਾਰ ਲਵੇ ਇਹਨਾਂ ਵਿਚਾਰਿਆਂ ਦੀ। ਤਿੰਨ ਹਜ਼ਾਰ ਨਾਲ ਨਿਕਲ ਕੇ ਦਿਆ ਜੀ। ਪਿਛਲੇ ਸਾਲ ਨੂੰ ਪੰਜ ਛੇ ਕੁਇੰਟਲ ਝਾੜ ਬਾਸਮਤੀ ਦਾ ਘਟ ਗਿਆ ਜੀ, ਤੇ ਇਹਨਾਂ ਨੇ ਦੱਸੋ ਕੀ ਵਿਚਾਰਿਆਂ ਦੇ ਨਾਲ ਸੱਤਰ ਸੱਤਰ ਪਝੱਤਰ ਪਝੱਤਰ ਹਜ਼ਾਰ ਨੂੰ ਇਹਨਾਂ ਨੇ ਜ਼ਮੀਨਾਂ ਲਈਆਂ ਠੇਕਿਆਂ ਤੇ, ਤੇ ਪੰਜਾਹ ਹਜ਼ਾਰ ਦਾ ਕਿੱਲਾ ਨਿਕਲਣ ਦਿਆ ਜੀ, ਪੱਚੀ ਹਜ਼ਾਰ ਇੱਥੇ ਹੀ ਉਹਨਾਂ ਨੂੰ ਲਾਸ ਹੋ ਗਿਆ ਵਿਚਾਰਿਆਂ ਨੂੰ।
ਝੋਨਾ ਲੈ ਕੇ ਆਏ ਕਿਸਾਨ ਦਾ ਕਹਿਣਾ ਹੈ ਕਿ ਉਸ ਨੇ ਲਗਭਗ ਛੇ ਏਕੜ ਦੀ ਫਸਲ ਵੇਚੀ, ਪਰ ਉਸ ਨੂੰ ਬਹੁਤ ਘੱਟ ਰੇਟ ਮਿਲਿਆ।
ਫਸਲ ਲੈ ਕੇ ਆਏ ਆ, ਮੇਰੀ ਫਸਲ ਪੱਚੀ ਛੱਬੀ ਕਿੱਲੇ ਦੀ ਪੱਕੀ ਮੈਂ ਲੈ ਗਿਆ, ਤਿੰਨ ਦਿਨ ਹੋ ਗਏ ਮੈਨੂੰ ਲੈ ਕੇ ਆਉਣ ਡਿਆਂ ਨੂੰ। ਰੇਟ ਵੇਖੋ ਜੀ, ਜਿਹੜਾ ਚੌਂਤੀ ਪੈਂਤੀ ਸੌ ਰੁਪਈਆ ਰੇਟ ਚੱਲਣ ਡਿਆ ਸੀ, ਯਕਦਮ ਹੀ ਤਾਂ ਤਿੰਨਾਂ ਦਿਨਾਂ ਦੇ ਵਿੱਚ ਮੈਂ ਵੇਖਣ ਡਿਆ ਆ ਤੇਈ ਚੌਵੀ ਸੌ ਰੁਪਈਆ ਰੇਟ ਰਹਿ ਗਿਆ। ਉਹ ਕਿੰਨਾ ਸਾਡਾ ਵੇਖੋ ਨੁਕਸਾਨ ਹੋਣ ਡਿਆ। ਪ੍ਰਾਈਵੇਟ ਦਾਇਰਾ ਜਿਹੜਾ ਉਹ ਫਾਇਦਾ ਚੱਕਣ ਡਿਆ, ਸਾਡਾ ਉਹਦੇ 'ਚ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਇੱਕ ਮੰਡੀ ਦੀ ਲੋਕੇਸ਼ਨ, ਰਾਹ ਰੂ ਜਿਹੜੇ ਆ, ਇਹਨਾਂ ਦੀ ਬੜੀ ਘਾਟ ਆਈ ਕਿਸਾਨ ਨੂੰ। ਇਹ ਸਾਰੇ ਬੰਨੇ ਗੇਟ ਗਾਰਡ ਬਣੇ ਹੋਣ, ਇੱਧਰ ਨੂੰ ਖੁੱਲ੍ਹਣ ਵਾਲਾ ਗੇਟ ਬਣਨ ਵਾਲਾ, ਕਿਸਾਨ ਉੱਧਰੋਂ ਵੀ ਆਉਣ, ਉਹਨਾਂ ਨੂੰ ਥੋੜ੍ਹੀ ਸਹੂਲਤ ਹੋਵੇ। ਰਸਤੇ 'ਚ ਆਉਂਦਿਆਂ ਵੀ ਪਰੇਸ਼ਾਨੀ ਬੜੀ, ਲੜਾਈ ਝਗੜੇ ਅੱਗੇ ਹੋ ਹੋ ਕੇ ਮੈਂ ਨਹੀਂ ਤੈਨੂੰ ਲੰਘਣ ਦੇਣਾ, ਉਹ ਨਹੀਂ ਲੰਘਣਾ, ਤਾਂ ਕਰਦਿਆਂ ਕਰਦਿਆਂ ਮਸਾਂ ਹੀ ਮੰਡੀ ਪਹੁੰਚਦਾ। ਮੰਡੀ ਦੇ ਅੱਗੇ ਵੇਖ ਲਓ ਕਿੰਨਾ ਸਾਡਾ ਫੇਰ ਨੁਕਸਾਨ ਹੋਣ ਡਿਆ। ਘਾਟੇ ਜਾਣ ਡੇ, ਕੋਈ ਪ੍ਰੋਫਿਟ ਤੇ ਜਾਣ ਨਹੀਂ ਰਹੇ।
ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ ਵੀ?
ਸਰਕਾਰਾਂ ਵੇਖੋ ਜੀ, ਸਰਕਾਰ ਦਾ ਰੇਟ ਕੀ ਚੱਲਣ ਡਿਆ ਤੇ ਪ੍ਰਾਈਵੇਟ ਦਾ ਕੀ ਚੱਲਣ ਡਿਆ। ਸਰਕਾਰਾਂ ਦਾ ਤੇ ਇਹੋ ਹੀ ਬੇਨਤੀ ਸਾਡੀ ਵੀ ਸਮੇਂ ਸਿਰ ਸਾਰਾ ਹੀ ਕੰਮ ਚੱਲੇ। ਬਾਕੀ ਜਿਹੜੀ ਸਾਡੀ ਰੱਬ ਨਾਲ ਭਿਆਲੀ ਆ, ਜੇ ਵਿੱਚ ਨਮੀ ਵੀ ਆਉਣ ਡਈ ਆ ਤੇ ਉਹ ਅਸੀਂ ਕਿਹੜਾ ਪਾਣੀ ਪਾ ਕੇ ਲੈ ਕੇ ਆਉਣ ਡਿਆ। ਬਾਰਿਸ਼ ਗਾੜੀ ਕੋਈ ਜ਼ੋਰ ਨਹੀਂ ਆ, ਜੋ ਕਰਦਾ ਉਹ ਤੇ ਪਰਮਾਤਮਾ ਕਰਨ ਡਿਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।